ਅਨਸਾਸ਼ੀ ਗਾਲੀ ਪਹਿਲਾਂ ਤੇ ਪਿਆਰ ਭਰੀ ਸਾਰਿਆਂ ਨੂੰ ਆ ਇਹ ਫਿਲਮ ਦਾ ਨਾਜ ਦਾ 84 ਤੋਂ ਬਾਅਦ ਆ ਇਹ ਇਨਸੀਡੈਂਟ ਜਿਹੜੇ ਆ ਪਹਿਲਾਂ ਤਾਂ ਮੈਂ ਇੱਕ ਚੀਜ਼ ਕਲੀਅਰ ਕਰਦਾ ਕਿ ਜਿਹੜੀ ਅਸੀਂ ਲਹਿਰ ਦੀ ਗੱਲ ਕਰਦੇ ਹਾਂ ਉਹ ਤਾਂ ਆਮ ਤੌਰ ਦੇ ਲੋਕ ਦੇ ਕੁਐਸਚਨ ਸੀ ਉਹਸ ਥਾਟ ਨੂੰ ਪ੍ਰੋਸੈਸ ਦੇ ਵਿੱਚ ਰੱਖ ਕੇ ਫਿਲਮ ਨਹੀਂ ਮੈਂ ਲਿਖੀ ਇਹ ਇਹ ਉਹ ਜਜ਼ਬਾਤ ਨਹੀਂ ਜਿਹੜੀਆਂ ਜਿਹੜੇ ਮੈਂ ਨਿੱਕੇ ਹੁੰਦੇ ਆ ਆਪਣੀ ਅੱਖਾਂ ਦੇ ਨਾਲ ਆਪਣੇ ਲਾਕੇ ਚ ਵਿੱਕੇ ਮੇਰਾ ਪਿੰਡ ਬਿਆਸ ਦਰਿਆ ਦੇ ਬੁਝਕੇ ਕੰਢੇ ਤੇ ਬੁੱਢਾ ਸੀ ਬਿਆਸ ਦੇ ਨਾਲ ਪਿੰਡ ਆ ਮੇਰਾ ਜੋ ਮੈਂ ਵੇਖਿਆ ਉਥੇ ਚੀਜ਼ਾਂ ਉਹ ਚੀਜ਼ਾਂ ਨੂੰ ਮੈਂ ਅਬਜ਼ਰਬ ਕਰਕੇ ਮੇਰੇ ਦਿਮਾਗ ਮੇਰੇ ਜ਼ਹਿਨ ਦੇ ਵਿਜ਼ੂਅਲ ਨੂੰ ਮੈਂ ਕਾਗਜ਼ ਤੇ ਤਾਰ ਰਿਹਾ ਸੋ ਇਹ ਸਾਰੀ ਟੀਮ ਜਿਹੜੀ ਬੈਠੀ ਰਹੀ ਇਹਨਾਂ ਨੇ ਉਹਨਾਂ ਨੂੰ ਉਹਨਾਂ ਨੂੰ ਪਰਦੇ ਤੇ ਤਾਰ ਰਿਹਾ ਇਹਦੇ ਵਿੱਚ ਅਸਲੀਅਤ ਆ ਜਦੋਂ ਕੋਈ ਬੰਦਾ ਬਾਹਰੋਂ ਆਉਂਦਾ ਸੀਗਾ ਤੇ ਕੁਝ ਪੁਲਸਾਰੇ ਇਹੋ ਜਿਹੇ ਵੀ ਮੇਰੇ ਜ਼ਹਿਨ ਦੇ ਵਿੱਚ ਨੇ ਕੋਈ ਸਰਕਲ ਦੇ ਵਿੱਚ ਜਿਹੜੇ ਇੱਕ ਫੀਤੀ ਇੱਕ ਤਾਰਾ ਲਵਾਉਣ ਦੇ ਵਾਸਤੇ ਐਨਕਾਊਂਟਰ ਕਰਦੇ ਲੈ ਇਸਕੇ ਉਹ ਉਸ ਟੌਪਿਕ ਦੇ ਉੱਤੇ ਹੈ ਕਿਸੇ ਦੇ ਪਰਸਨਲ ਅਰਦਾਂਤ ਸੀ ਸ਼ੂਲ ਦੀ ਕੋਸ਼ਿਸ਼ ਨਹੀਂ ਕਰਨ ਦੇ ਅਸੀਂ ਜਸਟ ਇੱਕ ਕਹਾਣੀ ਲਿਖੀ ਆ ਔਰ ਬੜੀ ਨੀਡ ਐਂਡ ਕਲੀਨ ਜੀ ਕਹਾਣੀ ਹੈ ਜਿਹਦੇ ਵਿੱਚ ਸਾਡੇ 4-5 ਕੈਰੈਕਟਰ ਨੇ ਉਹਨਾਂ ਕੈਰੈਕਟਰਾਂ ਦੇ ਆਲੇ-ਦੁਆਲੇ ਕਹਾਣੀ ਘੁੰਮਦੀ ਉਹ ਸਾਰੇ ਕੈਰੈਕਟਰ ਇੱਕ ਬੰਦੇ ਤੋਂ ਅਫੈਕਟਡ ਨੇ ਉਹ ਕੈਰੈਕਟਰ ਕੁਲਜਿੰਦਰ ਭਾਜੀ ਨੇ ਬਹੁਤ ਮਕਬੂਬੀ ਨਿਭਾਇਆ ਬਹੁਤ ਕੈਰੈਕਟਰ ਨਿਭਾਇਆ ਸੀ ਔਰ ਮੈਂ ਐਕਸਿ ਹੋਲਡਰ ਸੀ ਜਔਨਾ ਕਿ ਇੱਕ ਫਿਲਮ ਆਈ ਸੀ ਪੰਜਾਬ 1984 ਸੀ ਇਹ ਪੰਜਾਬ 1984 ਦੇ ਵਿੱਚ ਕਰਤਾਰ ਚੀਪਾ ਨੇ ਕਰੈਕਟਰ ਕੀਤਾ ਸੀਗਾ ਮਲਕੀਤ ਰੌਣੀ ਬਾਜੀ ਜਿਹਦੋਂ ਉਹਨਾਂ ਦੇ ਮਾਮੇ ਦਾ ਕਰੈਕਟਰ ਕੀਤਾ ਸੀ ਜਦੋਂ ਦਲਜੀਤ ਉਹਨਾਂ ਨੂੰ ਪਿੱਛੋਂ ਪਿੱਠੇ ਬੋੜੀ ਮਾਰਦੇ ਆ ਤੇ ਮਲਕੀਤ ਭਾਈ ਸਾਨੂੰ ਅੱਜ ਤੱਕ ਸੁਣਾਉਂਦੇ ਹੁੰਦੇ ਕਿ ਲੋਕ ਮੈਨੂੰ ਕਹਿੰਦੇ ਸੀ ਤੂੰ ਮੁੰਡੇ ਨੂੰ ਰੋਕ ਨਹੀਂ ਸਕਦਾ ਗੋਲੀ ਮਾਰਨ ਤੋਂ ਲੋਕ ਇਹਨੇ ਕਨੈਕਟ ਹੋ ਗਏ ਸੀ ਉਸ ਫਿਲਮ ਦੇ ਨਾਲ ਤੇ ਕਰਤਾਰ ਜੀ ਮੋ ਬਾਈ ਕਹਿੰਦਾ ਕਈ ਵਾਰੀ ਮੈਨੂੰ ਲੋਕਾਂ ਨੇ ਰੋਕ ਕੇ ਗਾਲਾਂ ਕੱਢੀਆਂ ਵੀ ਤੂੰ ਗੋਲੀ ਕਿਦਾਂ ਮਾਰੀਓ ਦੋ ਕਿੰਨੇ ਜੋੜਗੇ ਸੀ ਤੋ ਤੁਸੀਂ ਜਿਹੜੇ ਕੈਰੈਕਟਰ ਨੇ ਜਿਹੜਾ ਬਾਧੂਪਾਜ ਨੇ ਕੈਰੈਕਟਰ ਕੀਤਾ ਜਾਂ ਰੀਚਾ ਨੇ ਕੀਤਾ ਜਾਂ ਮੈਡਪ ਨੇ ਕੀਤਾ ਹਨ ਜਿੱਦਾਂ ਜਕੀਬਾ ਜਸਬਾਈ ਨੇ ਕੀਤਾ ਔਰ ਕੁਲਿੰਦਰਪਾਈ ਨੇ ਕੀਤਾ ਨਹੀਂ ਕੈਰੈਕਟਰ ਨਾਲ ਜੋੜ ਦੋਗੇ ਉਹ ਸਭ ਤੋਂ ਵੱਧ ਨਫ਼ਰਤ ਉਹਨਾਂ ਭਾਜੀ ਦੇ ਕੈਰੈਕਟਰ ਨਾਲ ਹੋ ਸਭ ਤੋਂ ਵੱਧ ਨਸਤ ਨਫ਼ਰਤ ਪਰ ਮੈਂ ਇੱਕ ਸੀ ਤੁੰ ਮਤਲਬ ਬੜੀ ਬਲੈਂਕਲੀ ਕਹਿਣਾ ਚਾਹੁੰਦਾ ਕਿ ਕੋਈ ਅੱਖ ਝਪਕਣ ਨੂੰ ਤੁਹਾਨੂੰ ਵਕਤ ਨਹੀਂ ਮਿਲੂਗਾ ਇਹ ਇੱਕ ਇਹੋ ਜਿਹਾ ਕਾਰਮਾ ਹੈ ਕਿ ਜਿੱਦਾਂ ਮੈਂ ਆਮ ਤੌਰ 'ਤੇ ਹਰ ਮੀਡੀਆ 'ਚ ਗੱਲ ਕਰਦਾ ਹੁੰਦਾ ਕਿ ਹਮ ਤੋਂ ਇਕਲੇ ਹੀ ਬੜੇ ਤੇ ਮੰਜਰ ਕੀ ਜਾਨਬ ਹਮਸਫਰ ਮਿਲਤੇ ਕੇ ਕਾਰਵਾ ਬਣਤਾ ਗਿਆ ਇਹ ਕਾਰਵਾ ਕੋਦੇ ਸਾਹਮਣੇ ਬੈਠਾ ਤੇ ਮੈਂ ਕਹਿੰਦਾ ਭਾਗੀ ਅਗੇਟੇ ਕੋ ਰਾਖੀ ਦਿੱਵੇ ਕਿ ਆਸਬਾਰੇ ਕੋਈ ਜਾਣਕਾਰੀ ਇਕੱਠੀ ਹੋਵੇ ਉਸ ਦੇ ਬਾਰੇ ਅਦੀ ਕੋਈ ਵੀ ਜਿਹੜੀ ਚੀਜ਼ ਬਣਦੀ ਆ ਨਾ ਰੈਫਰੈਂਸ ਤੋਂ ਬਿਨਾ ਨਹੀਂ ਬ ਆਪਾਂ ਕਹਿ ਦਿੰਨੇ ਕਿ ਸਾਡੇ ਦਿਮਾਗ ਦੀ ਉਪਜ ਆ ਮੈਨੂੰ ਇੱਕ ਫੁਰਨਾ ਫੁਰਿਆ ਮੈਨੂੰ ਇੱਕ ਕਹਾਣੀ ਦਾ ਥਾਟ ਆਇਆ ਪਰ ਮੇਰੇ ਬ੍ਰਦਰ ਵਟਾ ਇਹਦਾ ਕਹਿੰਦਾ ਹੁੰਦਾ ਹਮੇਸ਼ਾ ਸਮਝਾਉਣਾ ਹੁੰਦਾ ਮੈਂ ਜਦੋਂ ਨੋਟਸ ਵੀ ਬੋਲਦਾ ਮੈਂ ਕਈ ਵਾਰੀ ਕਹਿੰਦਾ ਕਿ ਮੈਨੂੰ ਇੱਕ ਨੋਟਸ ਆਇਆ ਉਹ ਕਹਿੰਦਾ 20 ਸਾਲ ਪਹਿਲਾਂ ਇਹ ਤੈਨੂੰ ਮੈਂ ਸੁਣਾਈ ਸੀ ਗੱਲ ਸਾਡੇ ਦਿਮਾਗ ਦੇ ਕਈ ਕੋਰਨਰ ਨੇ ਕਈ ਖਾਨਿਆਂ ਦੇ ਵਿੱਚ ਸਾਨੂੰ ਕਦੀ ਰਿਚਾ ਨੇ ਗੱਲ ਸੁਣਾਈ ਹੋਵੇ ਕਦੀ ਭਾਜੀ ਨੇ ਸੁਣਾਈ ਕਦੀ ਤੁਹਾਡੇ ਦਰਦੇ ਨੇ ਸੁਣਾਈ ਹੋਵੇ ਉਹ ਗੱਲਾਂ ਸਟੋਰ ਰਹਿੰਦੀਆਂ ਨੇ ਦਿਮਾਗ ਦੇ ਵਿੱਚ ਜਦੋਂ ਅਸੀਂ ਕੋਈ ਗੱਲ ਜੋੜਦੇ ਹਾਂ ਤੇ ਸਾਡਾ ਦਿਮਾਗ ਉਸ ਗੱਲ ਦੇ ਨਾਲ ਉਹ ਗੱਲ ਨੂੰ ਲਿੰਕ ਕਰਕੇ ਉਹ ਗੱਲ ਕੱਢ ਲੈਂਦਾ ਵਿੱਚੋਂ ਇਹ ਮੈਂ ਤਾਂ ਹੀ ਕਹਿੰਦੇ ਰੀਅਲ ਇਨਸੀਡੈਂਟ ਦੇ ਨਾਲ ਇਨਵੋਲ ਹੈ ਰੈਫਰ ਉਹਨਾਂ ਲੈ ਕੇ ਸੀ کردار ਬਣਾਏ ਨੇ ਉਹਨਾਂ ਤੋਂ ਕੈਰੇਕਟਰ ਚੁੱਕੇ ਨੇ ਕਿਦਾਂ ਕੋਈ ਬਾਹਰੋਂ ਆਉਂਦਾ ਸੀਗਾ ਕਿਦਾਂ ਕੋਈ ਕਾਲਜ ਪੜ੍ਹਦਾ ਸੀਗਾ ਕਿਦਾਂ ਕਿਸੇ ਕੁੜੀ ਦਾ ਭਰਾ ਘਵਾਜ਼ੀਆ ਸੀਗਾ ਕਿਦਾਂ ਫਿਰ ਫੌਜੀ ਸੀ ਜਿਹੜੇ ਜਿਹੜਾ ਭਾਈ ਨੇ ਕੈਰੇਕਟਰ ਕੀਤਾ ਜਿਹੜਾ ਕਈ ਸਾਲਾਂ ਬਾਅਦ ਆਇਆ ਉਹਨੂੰ ਮਰਿਆ ਘੁਸ਼ਿਤ ਕੀਤਾ ਹੋਇਆ ਯੇਟ ਬਣਿਆ ਵਾ ਉਹ ਇਹ ਇਦਾਂ ਦੀ ਬੜੀ ਡਿਫਰੈਂਟ ਜੀ ਕਹਾਣੀ ਆ ਮਤਲਬ ਇਹਦੇ ਵਿੱਚ ਤੁਹਾਨੂੰ 23 ਵੈਰੀਏਸ਼ਨਸ ਮਿਲਣਗੀਆਂ ਮੈਂ ਦੱਸਣਾ ਨਹੀਂ ਚਾਹੁੰਦਾ ਕਈ ਵੈਰੀਏਸ਼ਨਸ ਮਿਲਣਗੀਆਂ ਐਂਡ ਦੇ ਵਿੱਚ ਜਿਹੜਾ ਹੁੱਕ ਆ ਉਹ ਤੁਹਾਨੂੰ ਬਿਲਕੁਲ ਹੀ ਹਿਲਾ ਕੇ ਰੱਖ ਦੇਊ ਜਿਹੜਾ ਬਿਲਕੁਲ ਆਖਰੀ ਸੀਨ ਚ ਪੁੱਲਦਾ ਇਰੇ ਚਪਾਲ ਤੋਂ ਤੇ ਪਾਮਲ ਇੱਕ ਕਪਲ ਰੋਲ ਚਾਹੀਦੀ ਨੂੰ ਮੈਂ ਕਾਲੀ ਜੀ ਔਰ ਇਹ ਦੀ ਸ਼ੀਟਿੰਗ ਦੀ ਪਿਕ ਇਹ ਦੀ ਚੰਡੀਗੜ੍ਹ ਦੇ ਲਾਗੇ-ਲਾਗੇ ਦੇ ਏਰੀਆ ਦੇ ਵਿੱਚ ਜਿੱਦਾਂ ਦਰਿਆਵਾ ਦਰਿਆਵਾਂ ਦੇ ਵਿੱਚ ਅਸੀਂ ਐਸਵਾਈਐਲ ਦੇ ਵਿੱਚ ਕੁਝ ਪੁਰਾਣੀਆਂ ਲੋਕੇਸ਼ਨਸ ਲੱਭ ਕੇ ਉਹ ਸਰਾਊਂਡਿੰਗ ਚੰਡੀਗੜ੍ਹ ਦੇ ਲਾਗੇ-ਲਾਗੇ ਈਸ਼ੂ ਕੀਤੀ ਸਾਡੀ ਔਰ ਕਾਲੇ ਚਪਾਲ ਤੇ ਰਿਲੀਜ਼ ਹੋ ਰਿਹਾ ਹੈ ਜੀ ਇਹ ਪੈਨੋਰਾਕ ਇਹ ਦੀ 7 ਐਪੀਸੋਡ ਲਾਸਟ ਐਪੀਸੋਡ ਮੈਗਾ ਐਪੀਸੋਡ ਆ ਵੱਡਾ ਮਰਕ ਕਿਕ ਐਂਡ ਐਪੀਸੋਡ ਆ ਟੋਟਲ 7 ਐਪੀਸੋਡ ਚਪਾਲ ਤੇ ਕਿਹਨੇ ਜਿਆ ਰਹੀਂ ਹਾਂਜੀ 8 8:00 ਚਪਾਲ ਵਾਲੀ ਹਾਂਜੀ ਸਵੇਰੇ 11 ਵਜੇ ਲਾਂਚ ਹੋ ਜਾਣਾ ਨਾ ਤੁਸੀਂ ਐਪ ਲਾ ਕੇ ਪੀਰੇ ਜਾਤੂ ਮੇਰਾ ਐਕਸਪੀਰੀਅੰਸ ਬੜਾ ਖਤਰਨਾਕ ਰਿਹਾ ਹੈ ਸੀਰੀਜ਼ ਦੇ ਕਰੈਕਟਰ ਹੀ ਮੈਨੂੰ ਕੀ ਇਹਨਾਂ ਨੇ ਦਿੱਤਾ ਹੈ ਜਰਨੈਲ ਭਾਜੀ ਤੇ ਫਤੰਗਾ ਸਾਹਿਬ ਜਦੋਂ ਘਰੇ ਇਹਨਾਂ ਨੇ ਮੈਨੂੰ ਨਰੇਟ ਕੀਤੀ ਤੇ ਮੈਨੂੰ ਦੱਸਿਆ ਇਹਨਾਂ ਨੇ ਕਿ ਬਾਘੜ ਸਿੰਘ ਅਸੀਂ ਚਾਹਨੇ ਤੁਸੀਂ ਕਰੋ ਤੇ ਮੈਂ ਹਿੱਲ ਗਿਆ ਪੂਰੀ ਸੀਰੀਜ਼ ਦੇ ਵਿੱਚ ਹੀ ਮੇਰੇ ਕਈ ਵਾਰ ਜਦੋਂ ਇਹਨਾਂ ਦੀ ਨਰੇਸ਼ਨ ਚ ਕਈ ਵਾਰ ਮੇਰੇ ਰੋਂਗ ਤੇ ਖੜੇ ਹੋਏ ਗੂਜ਼ਪੰਮ ਜਿਹਨੂੰ ਕਹ ਦਿੰਦੇ ਅੰਗਰੇਜ਼ੀ ਚ ਤੇ ਮੈਨੂੰ ਲੱਗਾ ਕਿ ਯਾਰ ਇੰਨੀ ਇੰਟੈਂਸ ਤੇ ਇੰਨੀ ਉਹ شدت ਦੇ ਨਾਲ ਜਰਨੈਲ ਭਾਜੀ ਨੇ ਕਹਾਣੀ ਬੁਣੀ ਸੀਗੀ ਤੇ ਜੋ ਮੈਂ ਪੈਸ਼ਨ ਦੇਖ ਰਿਹਾ ਸੀ ਇਹਨਾਂ ਦੇ ਵਿੱਚ ਕਿ ਇਹ ਮਤਲਬ ਪੂਰੇ ਤਰੀਕੇ ਦੇ ਨਾਲ ਜਸਟੀਫਾਈ ਕਰੂਗੀ ਇਹ ਟੀਮ ਇਹਨੂੰ ਤੇ ਮੈਂ ਕਰੈਕਟਰ ਮਤਲਬ ਜਿੱਦਾਂ ਇਹਨਾਂ ਨੇ ਕਿਹਾ ਨਾ ਵੀ ਕਰਤਾਰ ਚ ਮੈਨੇ ਆਪਣਾ ਐਕਸਪੀਰੀਅੰਸ ਦਿੱਤਾ ਵੀ ਸੜਕਾਂ ਦੇ ਲੋਕੀ ਫੜ ਲੈਂਦੇ ਘੇਰ ਲੈਂਦੇ ਸੀ ਉਹਨੂੰ ਮੈਨੂੰ ਨਿਤੇਨ ਪਹਿਲਾਂ ਤੋਂ ਹੀ ਡਰਾਉਂਦਾ ਆ ਰਿਹਾ ਕਿ ਇਹ ਕੁਲਜਿੰਦਰ ਭਾਈ ਤੁਹਾਡਾ ਬਾਹਰ ਨਿਕਲਣਾ ਔਖਾ ਹੋ ਜਾਣਾ ਸੋ ਮੈਂ ਬlesd ਆ ਕਿ ਜਦੋਂ ਤੁਹਾਡਾ ਕੈਰੇਕਟਰ ਮਤਲਬ ਜੇ ਤੁਸੀਂ ਵਿਲਨ ਪਲੇ ਕੀਤਾ ਹੈ ਤਾਂ ਜੇ ਵਿਲਨ ਨੂੰ ਡਰਾਵੇ ਨਾ ਵਿਲਨ ਨੂੰ ਦੇਖ ਕੇ ਤੁਹਾਨੂੰ ਉੱਤੇ ਖਿਜ ਨਾ ਆਵੇ ਤੁਸੀਂ ਉਹਨੂੰ ਨਫ਼ਰਤ ਨਾ ਕਰੋ ਤੇ ਫੇਰ ਮਤਲਬ ਤੁਹਾਡੀ ਉਹ ਐਕਟਿੰਗ ਮਤਲਬ ਕਾਮਯਾਬ ਨਹੀਂ ਹੋ ਤੁਸੀਂ ਤੋ ਮੈਨੂੰ ਲੱਗਦਾ ਬਤੌਰ ਕਲਾਕਾਰ ਬਤੌਰ ਐਕਟਰ ਦੇ ਤੌਰ ਤੇ ਜੋ ਮੈਨੂੰ ਕਰੈਕਟਰ ਬਤੰਗਾ ਸਾਹਿਬ ਨੇ ਦਿੱਤਾ ਸੀ ਜਰਨੈਲ ਭਾਈ ਨੇ ਜਿੱਦਾਂ ਲਿਖਿਆ ਸੀ ਜਿੱਦਾਂ ਇਹਨਾਂ ਨੇ ਮੈਨੂੰ ਡਾਇਰੈਕਟ ਕੀਤਾ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਐ ਇਸ ਕਰੈਕਟਰ ਨੂੰ ਪੂਰਾ ਜੀਣ ਦੀ ਤੇ ਜਿੱਦਾਂ ਜਰਨੈਲ ਭਾਜੀ ਦਾ ਐਕਸਪੀਰੀਅੰਸ ਰਿਹਾ ਵਾ ਆਪਣਾ ਸਾਰਿਆਂ ਪੰਜਾਬੀਆਂ ਦਾ ਹੀ ਰਿਹਾ ਵਾ ਜਿਨ੍ਹਾਂ ਨੇ ਵੀ ਉਹ ਦਹਾਕਾ ਦੇਖਿਆ ਕਿ ਕਿਹੋ ਕਿਹੋ ਜਿਹੇ ਲੋਕ ਸੀਗੇ ਕਿਹੋ ਕਿਹੋ ਜਿਹੇ ਪੁਲਸੀਏ ਸੀਗੇ ਸਾਰੇ ਮਾੜੇ ਨਹੀਂ ਸੀ ਤੇ ਸਾਰੇ ਚੰਗੇ ਵੀ ਨਹੀਂ ਸੀ ਪਰ ਉਹ ਦੌਰ ਐਸਾ ਸੀਗਾ ਕਿ ਪਤਾ ਨਹੀਂ ਕੀ ਸਮਾਂ ਸੀਗਾ ਕਿ ਜਿੱਦਾਂ ਭਾਜੀ ਨੇ ਗੱਲ ਕੀਤੀ ਕਿ ਤਾਰਿਆਂ ਦੇ ਭੁਖੇ ਚੌਧਰਾਂ ਦੇ ਭੁਖੇ ਪੁਲਿਸ ਵਾਲੇ ਜ਼ਮੀਨਾਂ ਦੇ ਭੁਖੇ ਵਿੱਚ ਤੇ ਬਹੁਤ ਕੁਝ ਉਹਨਾਂ ਨੇ ਇਹੋ ਜਿਹੇ ਗਲਤ-ਗਲਤ ਕੰਮ ਕਰਤੇ ਔਰ ਸਰਕਾਰ ਵੱਲੋਂ ਪਿਛੋਂ ਉਹਨਾਂ ਨੂੰ ਖੁੱਲ੍ਹ ਮਿਲੀ ਹੋਈ ਸੀਗੀ ਕੁਝ ਵੀ ਕਰੀ ਜਾ ਰਿਆ ਸੀ ਉਸ ਵੇਲੇ ਕੁਝ ਨੂੰ ਤਾਂ ਹੁਣ ਆ ਕੇ 33 ਸਾਲ ਬਾਅਦ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਅਜੇ ਵੀ ਭੁਗਤਣਾ ਪੈ ਰਿਹਾ ਸੋ ਇਹ ਇੱਕ ਕਾਲਪਨਿਕ ਕਹਾਣੀ ਤਾਣਾ ਬਾਣਾ ਬੁਣਿਆ ਜਰਨੈਲ ਭਾਜੀ ਨੇ ਪਰ ਤੁਹਾਨੂੰ ਕਿਤੇ ਲੱਗੂਗਾ ਨਹੀਂ ਕਿਉਂਕਿ ਸਾਰਾ ਕੁਝ ਪੰਜਾਬੀਆਂ ਨੇ ਹੰਡਾਇਆ ਤਾਨੂੰ ਆ ਵੀ ਲੱਗਣਾ ਕਿ ਇਹ ਤਾਂ ਉਹ ਸਾਡੇ ਪਿੰਡ ਇਦਾਂ ਦਾ ਬੰਦਾ ਹੁੰਦਾ ਸੀਗਾ ਜਾਂ ਇਹੋ ਜਿਹਾ ਪੁਲਿਸ ਯਾਰਾ ਸਾਡੇ ਇਲਾਕੇ 'ਚ ਹੁੰਦਾ ਸੀ ਸੋ ਇੱਕ ਪੰਜਾਬ ਦੀ ਮਿੱਟੀ ਦੇ ਨਾਲ ਜੁੜੀ ਹੋਈ ਪੰਜਾਬ ਦੀ ਹਿਸਟਰੀ ਦੇ ਨਾਲ ਜੁੜੀ ਹੋਈ ਤੇ ਹਾਲਾਂਕਿ ਹਿਸਟੋਰੀਕਲ ਦਸਤਾਵੇਜ਼ ਨਹੀਂ ਆ ਸਾਡੀ ਫਿਲਮ ਟੋਟਲ ਕਾਲਪਨਿਕ ਹੈ ਤੇ ਜੇ ਕਿਸੇ ਨੂੰ ਕੋਈ ਕਰੈਕਟਰ ਆਪਣੇ ਨਾਲ ਰਲਦਾ ਮਿਲਦਾ ਲੱਗਾ ਖਾਸ ਤੌਰ ਤੇ ਬਾਗੜ ਸਿੰਘ ਵਰਗਾ ਤੇ ਮੈਂ ਐਸੇ ਇਤਫਾਕ ਹੋਊਗਾ ਸੋ ਥੈਂਕ ਯੂ ਵੈਰੀ ਮਾਚ ਸਾਰੀ ਟੀਮ ਨੇ ਬੜਾ ਹੀ ਜ਼ਬਰਦਸਤ ਕੰਮ ਕੀਤਾ ਹੈ ਡਰਾਪ ਨਹੀਂ ਆਪ ਨੂੰ ਕੀ ਬੈ ਜਦੋਂ ਮੈਨੂੰ ਲੱਗਦਾ ਸਾਰੇ ਐਕਟਰਸ ਦਾ ਇੱਕੋ ਹੀ ਪ੍ਰੋਸੈਸ ਹੁੰਦਾ ਕਿ ਜਦੋਂ ਤੁਹਾਨੂੰ ਸਕ੍ਰਿਪਟ ਸੁਣਾਈ ਜਾਂਦੀ ਹੈ ਜਦੋਂ ਤੁਸੀਂ ਉਹਦੇ ਲਈ ਕਮਿਟ ਕਰ ਲੈਂਦੇ ਹੋ ਐਗਰੀਮੈਂਟ ਸਾਈਨ ਹੋ ਜਾਂਦਾ ਤੁਹਾਡਾ ਫਿਰ ਉਸ ਤੋਂ ਬਾਅਦ ਤੁਸੀਂ ਸਕ੍ਰਿਪਟ ਦੇ ਵਿੱਚ ਡੁੱਬਣਾ ਸ਼ੁਰੂ ਕਰਦੇ ਹੋ ਮੈਨੂੰ ਜਦੋਂ ਇਹ ਸਕ੍ਰਿਪਟ ਮਿਲੀ ਮੈਂ ਸਕ੍ਰਿਪਟ ਇੱਕ ਵਾਰ ਹੀ ਨਹੀਂ ਕਈ ਵਾਰ ਪੜ੍ਹੀ ਫਿਰ ਉਹਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈ ਕਿ ਇਸ ਕੈਰੈਕਟਰ ਦੀ ਲੁੱਕ ਕਿਦਾਂ ਦੀ ਡਿਜ਼ਾਈਨ ਕੀਤੀ ਜਾਵੇ ਫਰ ਉਹ ਸਾਰੀ ਟੀਮ ਨਾਲ بیٹھ ਕੇ ਫਿਰ ਉਹਦੀ ਲੁੱਕ ਦੇ ਉੱਤੇ ਵਰਕ ਹੋਇਆ ਫਿਰ ਉਹਦੇ ਕਾਸਟਿਊਮਸ ਦਾ ਮੋਸਟਲੀ ਇਹ ਯੂਨੀਫਾਰਮ ਦੇ ਵਿੱਚ ਰਹਿੰਦਾ ਫਿਰ ਉਹਦੀ ਡਾਇਲੌਗ ਡਿਲੀਵਰੀ ਦਾ ਚਾਰਟ ਆ ਲੋ ਕਿਦਾਂ ਬਿਹੇਵ ਕਰੂਗਾ ਉਹਦਾ ਬਾਡੀ ਲੈਂਗੁਏਜ ਇਹ ਸਾਰੀਆਂ ਚੀਜ਼ਾਂ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਤੋਂ ਰਿਆਜ਼ ਕਰਨਾ ਸ਼ੁਰੂ ਕਰ ਦਿੰਦੇ ਹੋ ਬਾਕੀ ਅਸਲ ਕੰਮ ਤਾਂ ਡਾਇਰੈਕਟਰ ਦਾ ਹੁੰਦਾ ਹੈ ਕਿ ਜਦੋਂ ਤੁਸੀਂ ਡਾਇਰੈਕਟਰ ਸਾਹਮਣੇ ਪਹੁੰਚ ਕੇ ਆਪਣੀ ਜੋ ਤੁਹਾਡੀ ਤਿਆਰੀ ਕੀਤੀ ਹੁੰਦੀ ਉਸ ਕੈਰੈਕਟਰ ਨੂੰ ਲੈ ਕੇ ਤੁਸੀਂ ਉਹ ਇੱਕ ਵਾਰੀ ਡਾਇਰੈਕਟਰ ਤੁਹਾਨੂੰ ਮੌਕਾ ਦਿੰਦਾ ਕਿ ਹਾਂ ਆ ਜੀ ਇਹ ਪਤੰਗਾ ਸਾਹਿਬ ਦੀ ਖਾਸੀਅਤ ਹੈ ਕਿ ਇੱਕ ਵਾਰੀ ਐਕਟਰ ਨੂੰ ਖੁੱਲਾ ਛੱਡ ਦਿਆ ਵੀ ਲੈਟਸ ਸੀ ਕਿ ਇਹ ਬੰਦਾ ਟੇਬਲ ਤੇ ਕੀ ਲੈ ਕੇ ਆਉਂਦਾ ਕਿਦਾਂ ਡਿਲੀਵਰ ਕਰਦਾ ਆਪਣੀ ਚੀ ਤੇ ਸਾਟੀ ਬੜੀ ਵਧੀਆ ਪਹਿਲੇ ਦਿਨ ਤੋਂ ਹੀ ਕੈਮਿਸਟਰੀ ਮੇਰੇ ਸਾਥ ਨਾਲ ਪਤੰਗਾ ਸਾਹਿਬ ਦੀ ਡਾਇਰੈਕਸ਼ਨ ਦੇ ਵਿੱਚ ਸਾਰੇ ਐਕਟਰ ਹੀ ਇਹ ਗੱਲ ਮੰਨਣਗੇ ਕਿ ਇਹਨਾਂ ਦਾ ਜੋ ਪੈਸ਼ਨ ਸੀਗਾ ਤੇ ਜਿੱਦਾਂ ਇਹਨਾਂ ਦੇ ਦਿਮਾਗ ਦੇ ਵਿੱਚ ਜਰਨੈਲ ਭਾਜੀ ਨੇ ਸੀਰੀਜ਼ ਤੇ ਕਰੈਕਟਰ ਵਸਾਏ ਹੋਏ ਸੀਗੇ ਇਹਨਾਂ ਨੇ ਮਤਲਬ ਟਸ ਤੋਂ ਮਸ ਨਹੀਂ ਹੋਏ ਆਪਣੀ ਜੋ ਚੀਜ਼ ਚਾਹੀਦੀ ਸੀ ਉਹ ਕਢਵਾਈ ਹਰੇ ਕਰੈਕਟਰ ਕੋਲੋਂ ਬੈਸਟ ਕੰਮ ਲਿਆ ਸੋ ਇਹ ਡਾਇਰੈਕਟਰ ਮੈਨੂੰ ਵਧੀਆ ਮਿਲੇ ਮੈਂ ਸ਼ੁਕਰਗੁਜ਼ਾਰ ਆ ਆਪਣੇ ਛੋਟੇ ਵੀਰ ਪਤੰਗੇ ਦਾ ਥੈਂਕ ਯੂ ਸੋ ਡਾਇਰੈਕਟਰ ਸਾਹਿਬ ਹੁਣ ਆਪਣੇ ਵਿਚਾਰ ਰੱਖਣਗੇ ਬੋਲਦੇ ਘਟਨੇ ਬਾਰੇ ਉਹਨਾਂ ਨੂੰ ਬੁਲਵਾ ਲਿਓ ਤੁਸੀਂ ਸਾਰੇ ਕੁਐਸਚਨ ਕਰਕੇ ਚਾਚੂ ਜਲਦੀ ਸਾਰਿਆਂ ਨੂੰ ਤੁਸੀਂ ਸਾਰੇ ਇੱਥੇ ਪਹੁੰਚਿਓ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਜੀ ਆਇਆਂ ਨੂੰ ਜਦੋਂ ਸ਼ੁਰੂਆਤ ਹੋਈ ਸੀ ਮੈਨੂੰ ਲੱਗਦਾਗਾ ਕਿ ਅਸੀਂ ਆਸਟ੍ਰੇਲੀਆ ਇੱਕ ਫਿਲਮ ਕਰਨ ਗਏ ਸੀ ਤੇ ਉੱਥੇ ਇੱਕ ਫਿਲਮ ਕਰਨੀ ਸੀ ਤੇ ਅਸੀਂ ਕਿਹਾ ਵੀ ਚਲੋ ਜਿੰਨੀ ਦੇਰ ਉਹਦੀ ਤਿਆਰੀ ਚੱਲਦੀ ਹੈ ਤੇ ਅਸੀਂ ਵਾਪਸ ਚੱਲਦੇ ਹਾਂ ਜਦੋਂ ਅਸੀਂ ਇੰਡੀਆ ਵਾਪਸ ਆਏ ਤੇ ਕੋਸ਼ਤਨਾਬਾਦੀ ਭਾਜੀ ਨੇ ਕਿਹਾ ਵੀ ਯਾਰ ਉਹ ਫਿਲਮ ਬਾਅਦ ਵਿੱਚ ਕਰਦੇ ਆ ਪਹਿਲਾਂ ਆਹ ਫਿਲਮ ਕਰਦੇ ਆ ਸੋ ਮੇਰੀ ਜ਼ਿੰਦਗੀ ਦੀ ਸ਼ੁਰੂਆਤ ਵੀ ਜਰਨੈਲ ਭਾਜੀ ਦੇ ਨਾਲ ਹੀ ਹੋਈ ਹੈ ਜਦੋਂ ਮੈਂ ਚੰਡੀਗੜ੍ਹ ਚ ਆਇਆ ਸੀ ਫਿਲਮਾਂ ਦਾ ਪਤਾ ਕੁਝ ਨਹੀਂ ਸੀਗਾ ਕਿ ਕਿੱਦਾਂ ਬਣਦੀਆਂ ਕੀ ਕਰਦੀਆਂ ਮੈਨੂੰ ਇਹ ਵੀ ਨਹੀਂ ਸੀ ਪਤਾ ਕਿ ਕੰਮ ਕਰਨੇ ਕੀ ਆ ਦੇ ਵਿੱਚ ਕਾਲਜ ਟਾਈਮ ਥੀਏਟਰ ਜ਼ਰੂਰ ਕਰਦੇ ਸੀਗੇ ਜਦੋਂ ਕਾਲਜ ਟਾਈਮ ਪੜ੍ਹਦੇ ਸੀ ਭਾਜੀ ਦੀ ਫਿਲਮ ਆਈ ਸੀ ਸਾਡਾ ਹੱਕ ਤੇ ਉਦੋਂ ਬਸ ਦੇਖ ਕੇ ਚੰਗਾ ਬਹੁਤ ਲੱਗਦਾ ਸੀਗਾ ਕਿ ਯਾਰ ਸਿਨੇਮਾ ਸਿਨੇਮਾ ਦੇ ਵਿੱਚ ਬਹੁਤ ਕੁਝ ਚੰਗਾ ਆ ਵੀ ਰਿਹਾਗਾ ਉਹਨੂੰ ਐਕਸੈਪਟ ਵੀ ਕਰਨਾਗਾ ਤੇ ਲੈਟਸ ਕੇ ਕੁਛ ਆਪਾਂ ਵੀ ਕ੍ਰੀਏਟ ਕਰੀਏ ਫਿਰ ਮੈਨੂੰ ਸੀਗਾ ਕਿ ਟੀਮ ਕਿਹੜੀ ਚੰਗੀ ਹੋਵੇ ਯਾਰ ਕਿਹਦੇ ਨਾਲ ਆ ਕੇ ਕੰਮ ਕਰੀਏ ਬਹੁਤ ਬਹੁਤ ਸਾਰੀਆਂ ਟੀਮਾਂ ਚੱਲਿ ਗੱਟਸ ਕੰਮ ਕਰ ਰਹੀਆਂ ਫਿਰ ਮੈਂ ਜਰਨੈਲ ਭਾਜੀ ਦੇ ਨਾਲ ਆ ਕੇ ਇਹਨਾਂ ਨੇ ਮੈਂ ਕਿਹਾ ਭਾਜੀ ਕਿ ਇਦਾਂ ਕੰਮ ਕਰਦਾ ਆਂ ਤੇ ਜਰਨੈਲ ਭਾਜੀ ਨੇ ਮੈਨੂੰ ਜ਼ੀਰੋ ਤੋਂ ਸਟਾਰਟ ਕਰਾਇਆ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਕਿ ਤੈਨੂੰ ਇਹ ਕਰਨਾ ਚਾਹੀਦਾ ਉਹ ਕਰਨਾ ਚਾਹੀਦਾ ਤੇ ਜਦੋਂ ਵੀ ਕੁਝ ਕੰਮ ਹੁੰਦਾ ਹਰੇਕ ਪ੍ਰਾਇੋਰਟੀ ਦੇ ਵਿੱਚ ਭਾਜੀ ਨੇ ਸਾਰਿਆਂ ਨੇ ਬਹੁਤ ਸਾਥ ਦਿੱਤਾ ਮੇਰਾ ਸਾਡੀ ਪੂਰੀ ਟੀਮ ਵਿਰਾਸਤ ਫਿਲਮਸ ਸਾਰਿਆਂ ਨੇ ਬੜਾ ਸਾਥ ਦਿੱਤਾ ਜੀ ਸਾਡਾ ਸੋ ਜਿੰਨੇ ਆਰਟਿਸਟ ਬੈਠੇ ਆ ਮੈਨੂੰ ਲੱਗਦਾ ਕਿ ਇੰਨੇ ਚੰਗੇ ਆਰਟਿਸਟ ਨੇ ਨਵਜੋਤ ਗਾਧੂ ਸਰ ਰੀਚਾ ਜਨੈਲ ਭਾਜੀ ਕੁਲਜਿੰਦਰ ਭਾਜੀ ਜਸਾ ਭਾਜੀ ਮੈਮ ਜਿਹੜੇ ਇਸ ਤੋਂ ਇਲਾਵਾ ਵੀ ਨੇ ਕਿਰਨ ਦੀਪ ਹੋ ਗਈ ਹੈ ਨਾ ਇਹਨਾਂ ਨੇ ਇੰਨਾ ਸੋਹਣਾ ਕੰਮ ਕੀਤਾ ਕਿ ਮੈਨੂੰ ਰੀਡ ਦੇ ਕਹਿਣ ਦੀ ਲੋੜ ਨਹੀਂ ਸੀ ਪੈਂਦੀ ਸਾਰਿਆਂ ਨੇ ਇੰਨਾ ਚੰਗਾ ਕੰਮ ਕੀਤਾ ਮਤਲਬ ਮੈਨੂੰ ਐ ਲੱਗਦਾ ਸੀ ਇਹਨਾਂ ਸਾਰਿਆਂ ਨਾਲ ਇੰਨਾ ਪਿਆਰ ਹੋ ਗਿਆ ਸੀ ਮੈਨੂੰ ਸਾਰੇ ਕੈਰੈਕਟਰਾਂ ਦੇ ਨਾਲ ਮੈਨੂੰ ਲੱਗਦਾ ਸੀਗਾ ਕਿ ਯਾਰ ਮੇਰੇ ਆਪਣੇ ਆ ਮੈਂ ਇਸ ਜ਼ੋਨ ਚ ਹੀ 1.5 ਸਾਲ ਹੋ ਗਿਆ ਸਾਨੂੰ ਫਿਲਮ ਕੀਤੀ ਨੂੰ ਮੈਂ ਇਸ ਜ਼ੋਨ ਚ ਹੀ ਨਹੀਂ ਬਾਹਰ ਨਿਕਲ ਪਾਇਆ ਜਦੋਂ ਐਡਿਟ ਵੀ ਕਰਦੇ ਸੀ ਮੈਂ ਮੈਂ ਸੋਚਦਾ ਹੁੰਦਾ ਸੀ ਐਡਿਟਰ ਦੇ ਵਿੱਚ ਯਾਰ ਵੀ ਇੰਨਾ ਕ ਸੋਚਿਆ ਸੀ ਇਹਨਾਂ ਨੇ ਉਹਦੇ ਤੋਂ ਚੰਗਾ ਪਰਫਾਰਮ ਕੀਤਾ ਇਹਨਾਂ ਦਾ ਇਹਨਾਂ ਦੀ ਕਾਬਲੀਅਤ ਆ ਕੁਲਜਿੰਦਰਪਾ ਜੀ ਦੀ ਸਾਰੇ ਆਰਟਿਸਟਾਂਾਂ ਦੀ ਹੀ ਇਹਨਾਂ ਨੇ ਖੁਦ-ਖੁਦ ਕੀਤੇ ਕੁਝ ਡਾਇਲੋਗ ਲਈ ਅੜਕਣਾ ਜਾਂ ਕੁਝ ਕਰਨਾ ਜੱਸੀ ਇੱਥੇ ਹੋਣਾ ਆ ਜੱਸੀ ਪੋਇਟੋ ਨੇ ਸਾਡੇ ਨਾਲ ਸਕ੍ਰੀਨ ਪਲੇ ਤੇ ਡਾਇਲੋਗਸ ਲਿਖੇ ਨੇ ਅਜੇ ਨਹੀਂ ਲਿਖੇ ਨੇ ਸੋ ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਤੇ ਮੇਰਾ ਕੰਮ ਬਹੁਤ ਆਸਾਨ ਹੋ ਗਿਆ ਸੋ ਵੇਹੇ ਹਰੇ ਪਹਿਲੀ ਵਾਰੀ ਬੋਲ ਰਿਹਾ ਮੈਨੂੰ ਪਤਾ ਵੀ ਨਹੀਂ ਆ ਕਿ ਕੀ ਕਹਿਦਾ ਕੀ ਨਹੀਂ ਕਹਿਦਾ ਪਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦੀ ਸਾਰੇ ਆਰਟਿਸਟਾਂ ਨੂੰ ਵੀ ਮੈਂ ਕਹਿੰਦਾ ਕਿ ਮੈਂ ਨਹੀਂ ਕੁਝ ਕੀਤਾ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਮੇਰੀ ਇੱਜ਼ਤ ਬਣਾਈ ਆ ਇਹ ਸਾਰੀ ਇੱਜ਼ਤ ਮੇਰੀ ਤੁਹਾਡੇ ਕਰਕੇ ਆ ਤੁਸੀਂ ਸਾਰਿਆਂ ਨੇ ਇੰਨਾ ਚੰਗਾ ਪਰਫਾਰਮ ਕੀਤਾ ਮੈਂ ਤਾਂ ਹਜੇ ਬੱਚਿਆਂ ਤੁਹਾਡੇ ਕੋਲ ਦੇਖ ਕੇ ਸਿੱਖਦਾ ਰਿਹਾ ਤੁਹਾਨੂੰ ਟੀਵੀ ਤੇ ਦੇਖਦਾ ਰਿਹਾ ਪਰ ਇਹਨਾਂ ਸਾਰਿਆਂ ਨੇ ਇੰਨਾ ਸੋਹਣਾ ਕੰਮ ਕੀਤਾ ਰਿਚਾ ਨੇ ਇੰਨਾ ਸੋਹਣਾ ਕੰਮ ਕੀਤਾ ਇੰਨਾ ਕਮਾਲ ਦਾ ਟੈਲੈਂਟ ਆ ਦਾदू ਭਾਜੀ ਵਰਗੇ ਜਿੰਨੀ ਆਰੀ ਮਰਜ਼ੀ ਨਾਮ ਲੈ ਲਿਓ ਉਹਨੇ ਵਾਰੀ ਘਟਾ ਹਾਂ ਹਾਂ ਜੀ ਸੋ ਸਾਡੇ ਨਾਲ ਅਰੁਣਦੀਪ ਤੇਜੀ ਮੇਰਾ ਡੀਓਪੀ ਜੀ ਅੱਜ ਆ ਨਹੀਂ ਸਕੇ ਕਿਉਂਕਿ ਸਾਡੇ ਪਲਾਨ ਬਹੁਤ ਹੋਰ ਵੀ ਸੀਗੇ ਜਿਹਦਾ ਕਰਕੇ ਉਹ ਸ਼ਾਰਟ ਨੋਟਿਸ ਤੇ ਆ ਨਹੀਂ ਸਕੇ ਸਾਡਾ ਅਰੁਣਦੀਪ ਤੇਜੀ ਸਨੀ ਐਸੋਸੀਏਟ ਇੱਥੇ ਹੋਣੇ ਨਹੀਂ ਤੇ ਹਾਂ ਜਸ਼ਨ ਮੇਰਾ ਚੀਫ ਹੈ ਨਾ ਸਾਰੇ ਮੁੰਡਿਆਂ ਨੇ ਇੰਨਾ ਕੰਮ ਨੂੰ ਸੰਭਾਲਿਆ ਕਿ ਮੈਂ ਤਾਂ ਜਸਟ ਚੇਅਰ ਤੇ ਬੈਠਦਾ ਸੀ ਮੇਰੇ ਆਉਂਦਿਆਂ ਨੂੰ ਮੇਰੇ ਬੈਠਿਆਂ ਨੂੰ ਸਾਰਾ ਕੰਮ ਮੈਨੇਜ ਕਰ ਦਿੱਤੇ ਸੀ ਹਾਂ ਸੋ ਇਹ ਪ੍ਰੋਜੈਕਟ ਨੂੰ ਵੈਸੇ ਜਿਹੜਾ ਕੀਤਾ ਗਿਆ ਚੋਪਾਲ ਦੀ ਟੀਮ ਵੱਲੋਂ ਭਗਵੰਦ ਵਿਰਕ ਵੱਲੋਂ ਨਾਲ ਤੇ ਜਰਨੈਲ ਬਾਜੀ ਨੇ ਇਹਨਾਂ ਤਿੰਨਾਂ ਨੇ ਇਸ ਪ੍ਰੋਜੈਕਟ ਨੂੰ ਐਸੋਸੀਏਟ ਹੋ ਕੇ ਇਹ ਕੀਤਾ ਗਿਆ ਨਿਤਿਨ بھائی ਨੇ ਖੜੇ ਹੋਏ ਨੇ ਇਹਨਾਂ ਦੀ ਤਾਰੀਫ ਆ ਕਿ ਪਹਿਲਾਂ 1 ਸਾਲ ਤੋਂ ਕੰਮ ਚੱਲ ਰਿਹਾ ਸੀ ਮੈਨੂੰ ਲੱਗਦਾ ਤਿੰਨ ਰਾਤਾਂ ਤੋਂ ਲਗਾਤਾਰ ਨਾਲ ਜਾਗ ਰਿਹਾ ਜਿਹੜਾ ਉਹਨਾਂ ਦਾ ਡੈਜ਼ਿਗਨੇਸ਼ਨ ਆ ਪੋਸਟ ਆ ਇਹਨਾਂ ਥੱਲੇ ਬਹੁਤ ਵੱਡੇ ਕੰਮ ਕਰਦੇ ਆ ਪਰ ਇਹਨਾਂ ਲਈ ਵੀ ਇੱਕ ਬਹੁਤ ਵੱਡੀ ਸਾਨੂੰ ਐਪਰੀਸ਼ੀਏਟ ਕਰੀਏ ਆਪਾਂ ਤਾੜੀਆਂ ਦੇ ਨਾਲ ਤੇ ਇਹਨਾਂ ਦਿਨ ਤੋਂ ਸੁੱਤੇ ਨਹੀਂ ਆ ਅੱਜ ਇਸ ਟ੍ਰੇਲਰ ਨੂੰ ਤੇ ਇਸ ਸੀਰੀਜ਼ ਨੂੰ ਇੱਥੋਂ ਤੱਕ ਲੈ ਕੇ ਆਉਣ ਦੇ ਲਈ ਰਕੇਸ਼ ਭਾਈ ਸਪੈਸ਼ੀਲ ਸੌਰੀ ਬੰਸਲ ਜੀ ਦਾ ਤਮਾਦ ਰਕੇਸ਼ ਭਾਈ ਨਿਤਿਨ ਭਾਈ ਸੋ ਸਾਰੀ ਟੀਮ ਦੇ ਨਾਲ ਹੀ ਕਈਆਂ ਦਾ ਨਾਮ ਮੇਰੇ ਕੋਲ ਰਹਿ ਰਿਹਾ ਹੁਣ ਆ ਜੀ ਮੈਂ ਮਾਫੀ ਚਾਹੁੰਦਾ ਮੇਰਾ ਪਹਿਲੀ ਪਹਿਲੀ ਵਾਰ ਹੀ ਆ ਸੋ ਕਿਤੇ ਕੋਈ ਕਮੀ ਕਿਸੇ ਦਾ ਨਾਮ ਲੈ ਉਹ ਨਹੀਂ ਜਿੰਨੀ ਜਿਆਦਾ ਬਕੀ ਐ ਤਾਂ ਜੀ ਇਹ ਸੀਰੀਜ਼ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਰਾਈਟਿੰਗ ਦੇ ਵਿੱਚ ਹੀ ਜਰਨੈਲ ਭਾਜੀ 1.5 ਸਾਲ ਤੋਂ ਕੰਮ ਕਰ ਰਹੀ ਸੀ ਸੋ ਇਹ ਥਾਟ ਪ੍ਰੋਸੈਸ ਇਹਨਾਂ ਨੇ ਲਿਖਿਆ ਹੋਇਆ ਸੀ ਕੰਮ ਚੱਲ ਰਿਹਾ ਸੀ ਮੈਂ ਤਾਂ ਬਹੁਤ ਲੀਡ ਜੁਆਇਨ ਕੀਤਾ ਫਿਰ ਅਜੇਦੀਪ ਅਜੇ ਸੰਧੂ ਆ ਮੁੰਡਾ ਸਾਡਾ ਰਾਈਟਰ ਉਹਨਾਂ ਨੇ ਭਾਜੀ ਦੇ ਨਾਲ ਐਡੀਸ਼ਨਲ ਸਕਰੀਨ ਸਕ੍ਰੀਨਪਲੇ ਲਿਖਿਆ ਡਾਇਲੋਗ ਲਿਖੇ ਜਿਵੇਂ ਪੋਇਟ ਨੇ ਲਿਖੇ ਨਹੀਂ ਸੋ ਆਪਣਾ ਮੁੰਡਾ ਸੰਦੀਪ ਹੈਗਾ ਜੀ ਹਾਂ ਉਹ ਸੰਦੀਪ ਨੇ ਭਾਜੀ ਦੇ ਨਾਲ ਅਸਿਸਟ ਕੀਤਾ ਰਾਈਟਿੰਗ ਦੇ ਵਿੱਚ ਇਹਨਾਂ ਸਾਰੇ ਮੁੰਡਿਆਂ ਨੇ ਸੋ ਤਕਰੀਬਨ 2 2.5 ਸਾਲ ਇਹਨਾਂ ਨੇ ਰਾਈਟਿੰਗ ਕੀਤੀ ਤੇ ਅਸੀਂ ਪਿਛਲੇ ਸਾਲ ਨਵੰਬਰ ਦੇ ਵਿੱਚ ਪ੍ਰੀ ਪ੍ਰੋਡਕਸ਼ਨ ਕੀਤੀ ਹੈ ਮੈਨੂੰ ਲੱਗਦਾ ਪਹਿਲੀ ਫਿਲਮ ਹੋਣੀ ਹੈ ਜਿਹਦੀ ਸੀਰੀਜ਼ ਹੋਣੀ ਹੈ ਜਿਹਦੀ ਇੰਨੀ ਲੰਬੀ ਪ੍ਰੀ ਪ੍ਰੋਡਕਸ਼ਨ ਕੀਤੀ ਨਵੰਬਰ ਤੋਂ ਲੈ ਕੇ ਤਕਰੀਬਨ ਅਸੀਂ April ਦੇ ਆਸ-ਪਾਸੇ ਤੱਕ 4-5 ਮਹੀਨੇ ਅਸੀਂ ਪ੍ਰੀ ਪ੍ਰੋਡਕਸ਼ਨ ਕੀਤੀ ਹਰੇਕ ਆਰਟਿਸਟ ਦੀ ਲੁੱਕ ਟੈਸਟ ਹੋਈ ਸਾਰੇ ਆਰਟਿਸਟਾਂ ਨੇ ਇਹਨਾਂ ਅਪਰੀਸ਼ੀਏਟ ਕੀਤਾ ਸਾਥ ਦਿੱਤਾ ਅਸੀਂ ਬੈਠ ਕੇ ਪਹਿਲਾ ਕਲਾਸ ਦੀ ਸਾਰਿਆਂ ਨੇ ਕਕਿਆਂ ਨੇ ਜਾਣ ਦਿੱਤੀਆਂ ਭਾਰੀ ਹੋਣੇ ਆਏ ਡਿਸਕਸ ਕੀਤਾ ਕਿ ਕਿਹਦਾ ਕੀ ਕੈਰੈਕਟਰ ਆ ਸੋ ਮੈਂ ਜਿੰਨਾ ਸੋਚਦਾ ਸੀ ਉਹਦੇ ਤੋਂ ਵੱਧ ਸਾਰਿਆਂ ਨੇ ਪਰਫਾਰਮ ਕੀਤਾ ਮੈਂ ਫਿਰ ਕਹਿੰਦਾ ਕਿ ਮੇਰਾ ਕੰਮ ਆਸਾਨ ਤੁਹਾਡੇ ਕਰਕੇ ਹੋਇਆ ਜੀ ਤੁਹਾਡੇ ਸਾਰੇ ਚੰਗੇ ਐ ਵੈਸੇ ਇੱਕ ਗੱਲ ਐ ਜਿਹੜੀ ਯਾਨੀ ਭਾਜੀ ਨਹੀਂ ਦੱਸਣਾ ਚਾਹੁੰਦੇ ਬਿਕੋਜ਼ ਹੀ ਇਜ਼ ਵੈਰੀ ਮੋਡਸਟ ਅ ਡਾਇਰੈਕਸ਼ਨ ਜੀ ਮੈਨਾਂ ਵੈਸੇ ਮੈਂ ਇੰਜੀਨੀਅਰਿੰਗ ਦਾ ਸਟੂਡੈਂਟ ਆ ਤੇ ਕਾਲ ਟਾਈਮ ਥੀਏਟਰ ਜ਼ਰੂਰ ਕਰਦੀ ਹੁੰਦੇ ਸੀ ਤੇ ਮੈਂ ਭਾਜੀ ਨੂੰ ਆ ਕੇ ਕਿਹਾ ਕਿ ਭਾਜੀ ਮੈਂ ਡਾਇਰੈਕਸ਼ਨ ਲਾਈਨ ਦੇ ਵਿੱਚ ਆਉਣਾ ਚਾਹੁੰਨਾ ਭਾਜੀ ਕਹਿੰਦੇ ਫਿਰ ਸਿੱਖਣਾ ਪੈਣਾ ਬਈ ਸਾਰਾ ਕੁਝ ਇਕੱਲਾ ਚੇਅਰ ਤੇ ਬੈਠ ਕੇ ਐਕਸ਼ਨ ਤੇ ਕੱਟ ਕੇ ਆ ਬਣਨਾ ਨਹੀਂ ਆ ਸੋ ਬਹੁਤ ਸਾਰੀਆਂ ਫਿਲਮਾਂ ਪੰਜਾਬ ਦੀਆਂ ਨੇ ਜਿਹੜੀਆਂ ਸੁਪਰ ਹਿੱਟ ਨਹੀਂ ਉਹਨਾਂ ਦੇ ਵਿੱਚ ਭਾਜੀ ਦੇ ਥਰੂ ਮੈਨੂੰ ਮੌਕਾ ਮਿਲਿਆ ਅਸਿਸਟ ਕਰਨ ਦਾ ਮੈਂ ਹਰ ਇੱਕ ਡਿਪਾਰਟਮੈਂਟ ਚ ਕੋਸਟਿਊਮ ਪ੍ਰੋਡਕਸ਼ਨ ਕਿਹੜੀ ਕਿਹੜਾ ਡਿਪਾਰਟਮੈਂਟ ਆ ਜੀ ਜੀ ਕੰਮ ਨਹੀਂ ਕੀਤਾ ਸੋ ਪਹਿਲਾਂ ਕਰਦੇ ਰਹੇ ਆ ਕੰਮ ਫਿਰ ਹੌਲੀ-ਹੌਲੀ ਕੈਮਰਾ ਦੇ ਨੇੜੇ ਪਹੁੰਚੇ ਆ ਉਹ ਇੱਕ ਸਫਰ ਮੈਨੂੰ ਲੱਗਦਾ ਕਿ ਪਹਿਲੀ ਪਹਿਲੇ ਦਿਨ ਦੀ ਜੌਬ ਸੀ ਮੈਂ ਗੱਡੀ ਚ ਲਾ ਰਿਹਾ ਸੀਗਾ ਸਮਾਰਕ੍ਰਿਤ ਅਲੀ ਤੇ ਮੈਂ ਕਿਹਾ ਭਾਜੀ ਨੇੜੇ ਰਹਿਣਾ ਕੈਮਰੇ ਦੇ ਪਰ ਭਾਜੀ ਕਹਿੰਦੇ ਆਣਾ ਜਿਵੇਂ ਆਪਾਂ ਫਿਲਮਾਂ ਚ ਦੇਖਦੇ ਆ ਨਾ ਵੀ ਮੇਨ ਫਾਈਟ ਤੋਂ ਪਹਿਲਾਂ ਦਾ ਜਿਹੜਾ ਸਟਰਗਲ ਹੁੰਦਾ ਸਾਨੂੰ ਨਹੀਂ ਸਮਝ ਆਉਂਦਾ ਕਿ ਯਾਰ ਇਹਦੀ ਕੀ ਲੋੜ ਆ ਮੈਂ ਤਾਂ ਉਹ ਬਾਨਾ ਪਰ ਉਹ ਜੋ ਪ੍ਰੋਸੈਸ ਦੇ ਵਿੱਚੋਂ ਨਿਕਲਿਆ ਮੈਂ ਤੇ ਉਹ ਉਨੇ ਇਥੋਂ ਤੱਕ ਪਹੁੰਚਾਇਆ ਉਹ ਦੇਖ ਕੇ ਸਿੱਖਿਆ ਅਸੀਂ ਭਾਜੀ ਨੇ ਕਈ ਚੰਗੇ ਡਾਇਰੈਕਟਰ ਦੇ ਨਾਲ ਸਾਨੂੰ ਲਾਇਆ ਕਈ ਚੰਗੇ ਡਾਇਰੈਕਟਰ ਦੇ ਕਹ ਲਓ ਕਿ ਸ਼ੈਡੋ ਦੇ ਵਿੱਚ ਮੈਂ ਉਹਨਾਂ ਦੇ ਨਾਲ ਦਾ ਕਿ ਕੰਮ ਸਿੱਖਿਆ ਤੇ ਫਿਰ ਐਟ ਦਾ ਐਂਡ ਇਸ ਜਗ੍ਹਾ ਸੁਥਿਆ ਕੇ ਅੱਜ ਬੈਠੇ ਹਾਂ ਮੈਂ ਹਾਂਜੀ ਆ ਮੈਂ ਜਦੋਂ ਕਾਲਜ ਟਾਈਮ ਪੜ੍ਹਦਾ ਸੀਗਾ ਨਾ ਮੇਰਾ ਸਰਕਲ ਕੁਝ ਓਦਾਂ ਦਾ ਸੀਗਾ ਕੁਝ ਪੜਨ ਦਾ ਮੌਕਾ ਮੈਨੂੰ ਖੁਦ ਨੂੰ ਉਦੋਂ ਤੋਂ ਵੀ ਮਿਲਿਆ ਪਰ ਜਿਹੜੀ ਸਟਰੋਂਗ ਹੈ ਲੋ ਕਿ ਜਿਹੜੀ ਰਿਸਰਚ ਵਰਕ ਆ ਨਾ ਜਰਨਲ ਭਾਜੀ ਦਾ ਇਸ ਕੰਮ ਦੇ ਵਿੱਚ ਕਿਉਂਕਿ ਏਰੀਆ ਜੋ ਇਹ ਸਟੋਰੀਆ ਇਹਨਾਂ ਨੇ ਹੰਡਾਈ ਹੋਈ ਆ ਮੈਨੂੰ ਲੱਗਦਾ ਹੈ ਕਿ ਬਾਕੀ ਵੀ ਆਰਡੀ ਜਿਹੜੀ ਸੀਨੀਅਰ ਨੇ ਉਹਨਾਂ ਨੇ ਦੇਖਿਆ ਵੀ ਆ ਹੰਡਾਇਆ ਵੀ ਆ ਜਿੱਦਾਂ ਆ ਭਾਜੀ ਮੈਨੂੰ ਦੱਸਦੇ ਪਈ ਸੀਗੇ ਕਿ ਮੇਰੇ ਖੋਦੇ ਸਰਕਲ ਦੇ ਵਿੱਚੋਂ ਕਿੰਨੇ ਆ ਦੱਸਦੇ ਪਈ ਸੀ ਕਿ ਇੰਨੇ ਬੰਦੇ ਇਸ ਦੌਰ ਦੇ ਵਿੱਚ ਪੂਰੇ ਹੋ ਗਏ ਜਾਨ ਗਵਾਈਆ ਫਿਰ ਕੁਲਜਿੰਦਰ ਭਾਜੀ ਨੇ ਇਸ ਟਾਪਿਕ ਦੇ ਨਾਲ ਰਿਲੇਟਡ ਪਹਿਲਾ ਸਾਡਾ ਹੱਕ ਪੇਲ ਬਣਾਈ ਹੋਰ ਬਹੁਤ ਸਾਰੇ ਪ੍ਰੋਜੈਕਟ ਕੀਤੇ ਇਹਨਾਂ ਦੀ ਵੀ ਸਟੱਡੀ ਬਹੁਤ ਜ਼ਿਆਦਾ ਸੀ ਮੈਂ ਜਦੋਂ ਕੋਈ ਵੀ ਭਾਜੀ ਨੇ ਸਕ੍ਰਿਪਟ ਮੈਨੂੰ ਹੈਂਡਓਵਰ ਕੀਤੀ ਤੇ ਮੈਂ ਉਹਨੂੰ ਜਦੋਂ ਪੜ ਰਿਹਾ ਸੀਗਾ ਸਾਰੀ ਸਕ੍ਰਿਪਟ ਨੂੰ ਜੇ ਜਦੋਂ ਆਰਟਿਸਟਾਂ ਦੇ ਨਾਲ ਡਿਸਕਸ ਵੀ ਕਰਨ ਜਾਂਦੇ ਸੀਗੇ ਤਾਂ ਜਿੱਦਾਂ ਕੁਲਜਿੰਦਰ ਭਾਜੀ ਨੇ ਅਕੂ ਐਡ-ਆਨ ਕਰਤੀਆਂ ਚੀਜ਼ਾਂ ਕਿ ਉਦੋਂ ਇਹ ਵੀ ਹੁੰਦਾ ਰਿਹਾ ਉਦੋਂ ਇਹ ਵੀ ਹੁੰਦਾ ਰਿਹਾ ਆਪਾਂ ਇਹਨੂੰ ਵੀ ਐਡ-ਆਨ ਕਰ ਸਕਦੇ ਹਾਂ ਸੋ ਸਾਰੇ ਆਰਟਿਸਟਾਂ ਦੀ ਸਲਾਹ ਦੇ ਨਾਲ ਇਹ ਚੀਜ਼ਾਂ ਐਡ ਕੀਤੀਆਂ ਗਈਆਂ ਗਾਧੂ ਭਾਰੀ ਹੋਣੇ ਹੁੰਦੇ ਸੀ ਸੀਨ ਤੋਂ ਪਹਿਲਾਂ ਇਹਨਾਂ ਨੇ ਕਹਿਣਾ ਕਿ ਤੁਹਾਡੇ ਲਿਖੇ ਹੋਏ ਸੀਨ ਦੇ ਵਿੱਚ ਮੈਂ ਥੋੜਾ ਜਿਹਾ ਇਸ ਤਰੀਕੇ ਨਾਲ ਸੋਚਿਆ ਕਿ ਇਹ ਮੈਂ ਕਰ ਸਕਦਾ ਨਹੀਂ ਤਾਂ ਇਦਾਂ ਹੁੰਦਾਗਾ ਕਿ ਆਰਟਿਸਟ ਐਂਡ ਲੈ ਜਾਂਦੇ ਕਿ ਮੈਂ ਇਦਾਂ ਹੀ ਕਰਨਾ ਪਰ ਸਾਰਿਆਂ ਨੇ ਮੈਨੂੰ ਆ ਕੇ ਕਹਿਣਾ ਕਿ ਕੀ ਆਪਾਂ ਇਦਾਂ ਕਰ ਸਕਦੇ ਹਾਂ ਸੋ ਸਾਰਿਆਂ ਦੀ ਤਾਰੀਫ ਹੈ ਜੀ ਬਾਰੀ ਬਾਰੀ ਮੈਂ ਫੇਰ ਕਹਿੰਦਾ ਗੁਰਜਿੰਦਰ ਭਾਜੀ ਦੀ ਬੋਸ ਕੜੀ ਸੀ ਜਨੈਲ ਭਾਜੀ ਨੇ ਤਾਂ ਸਾਰਾ ਪ੍ਰੋਜੈਕਟ ਲਿਖਿਆ ਹੀ ਆ ਜੱਸੀ ਨੇ ਨਾਲ ਬੈਠ ਕੇ ਭਾਜੀ ਦੇ ਸਾਰੀ ਦੀਆਂ ਸਾਰੀਆਂ ਚੀਜ਼ਾਂ ਕੀਤੀਆਂ ਹਨਾ ਅਜੇ ਨੇ ਕੀਤੀਆਂ ਸੋ ਇਹ ਸਾਰੇ ਬੰਦੇ ਇਹਨਾਂ ਚੀਜ਼ਾਂ ਨਾਲ ਆਲਰੇਡੀ ਜੁੜੇ ਹੋਏ ਸੀ ਤਾਂ ਕਰਕੇ ਸਕ੍ਰਿਪਟ ਦੇ ਤੋ ਤੱਕ ਪਹੁੰਚ ਗਈ ਇਹ ਪਹਿਲਾਂ ਹੀ ਕਦਰ ਨਹੀਂ ਕਿ ਮੇਰੀ ਜੈਸੀ ਕਿੱਦਾਂ ਸੋ ਇੰਨਾ ਲਿਖ ਰਿਹਾ ਹੈ ऑलरेडी ਪਹਿਲਾਂ ਵੀ ਸੀਟਿੰਗ ਦਾ ਤਾਂ ਮਮਾ ਜੀ ਨੇ ਕੈਪਚਰ ਹਾਂ ਜੀ ਮੈਂ ਦੇਖੋ ਕਲਾਕਾਰ ਦੇ ਤੌਰ ਤੇ ਤਾਂ ਮੈਨੂੰ ਬੜਾ ਏ ਐਕਸਾਈਟਿੰਗ ਲੱਗਾ ਅਪੀਲਿੰਗ ਲੱਗਾ ਕਿ ਬਹੁਤ ਕੁਝ ਕਰਨ ਲਈ ਹੈਗਾ ਇਸ ਕਰੈਕਟਰ ਦੇ ਰਾਹੀਂ ਬਦੌਰ ਕਲਾਕਾਰ ਤੇ ਹੁਣ ਜਦੋਂ ਤੇਖਦਾ ਮੈਂ ਆਪਣੇ ਆਪ ਨੂੰ ਸਕਰੀਨ ਦੇ ਉੱਪਰ ਡਬਿੰਗ ਕਰਦੇ ਹੋਏ ਦੇਖਿਆ ਤੇ ਖਾਸ ਤੌਰ ਤੇ ਸਾਡਾ ਇਹ ਨਿਤਿਨ ਗੁਕਤਾ ਜਦੋਂ ਦਾ ਇਹਨੇ ਦੇਖਿਆ ਉਹਨਾਂ ਨੇ ਮੈਨੂੰ ਕਿੰਨੀ ਵਾਰ ਇਹਨੇ ਫੋਨ ਕਰਕੇ ਕਹਿੰਦਾ ਭਾਜੀ ਬਾਹਰ ਨਿਕਲਣਾ ਔਖਾ ਹੋ ਜਾਣਾ ਤੁਹਾਟਾ ਮੈਂ ਹੁਣ ਤੱਕ ਤਾਂ ਉਹਨੂੰ ਲਾਈਟਲੀ ਲੈ ਰਿਹਾ ਸੀ ਪਰ ਮੈਨੂੰ ਲੱਗਦਾ ਕਿ ਸ਼ਾਇਦ ਪਰ ਮੇਰੀ ਤੁਹਾਡੇ ਥਰੂ ਮੀਡੀਆ ਦੇ ਥਰੂ ਇਹ ਜ਼ਰੂਰ ਅਪੀਲ ਹੈ ਸਾਰਿਆਂ ਨੂੰ ਕਿ ਇੱਕ ਕਰੈਕਟਰ ਨੂੰ ਕਰੈਕਟਰ ਦੇ ਤੌਰ ਤੇ ਲੈਣਾ ਚਾਹੀਦਾ ਜਿੱਦਾਂ ਜਰਨੈਲ ਭਾਜੀ ਨੇ ਵੀ ਦੱਸਿਆ ਇਹ ਸਾਰੇ ਐਕਟਰ ਨੇ ਸਾਰੇ ਕਲਾਕਾਰ ਆ ਇਹ ਐਕਟਰ ਨੇ ਇਹਨਾਂ ਨੇ ਕੋਈ ਪਰਫਾਰਮ ਕੀਤਾ ਕਈ ਬੰਦੇ ਪੰਜਾਬ ਦੇ ਨਾ ਮਤਲਬ ਲਿਟਰਲੀ ਲੈ ਜਾਂਦੇ ਆ ਕਿ ਘੇਰੋ ਯਾਰ ਇਹਨੂੰ ਮੈਨੂੰ ਮੇਰਾ ਮਿੱਤਰ ਕਹਿ ਰਿਹਾ ਸੀਗਾ ਕਿ ਆਪਾਂ ਭਾਜੀ ਇਹਦਾ ਟ੍ਰੇਲਰ ਲਾਂਚ ਆਇਆ ਤੇ ਤੁਸੀਂ ਲੁੱਕ ਵਾਪਸ ਉਹ ਲਿਆਓ ਆ ਚੇਸ਼ੂਬ ਜੀ ਦਾੜੀ ਵੇਰ ਜੇ ਹੋ ਸਕਦਾ ਤੇ ਕਰ ਲੋ ਉਹ ਮੈਂ ਕਹਾ ਨਹੀਂ ਭਰਾਪਾ ਮੈਂ ਉਹ ਲੁੱਕ 'ਚ ਨਹੀਂ ਜਾਣਾ ক্যারেক্টਰ ਲਈ ਮੈਂ ਗਿਆ ਹੀ ਮੈਂ ਤਾਂ ਪਹਿਲਾਂ ਵਜਦਾ ਫਿਰਦਾ ਕਿ ਉਹ ਲੁੱਕ ਕਰਕੇ ਲੋਕੀ ਮੈਨੂੰ ਪਛਾਨਣ ਦਾ ਪਰ ਸਵਾਦ ਆਇਆ ਓਵਰ ਆਲ ਕੈਰੈਕਟਰ ਕਰਕੇ ਲੋਕਾਂ ਲੋਕੀ ਇਸ ਕੈਰੈਕਟਰ ਨੂੰ 100% ਚ ਕੋਈ ਡਾਊਟ ਨਹੀਂ ਕਿ ਇਹਨੂੰ ਨਫ਼ਰਤ ਕਰਨਗੇ ਖੇਜ ਮੱਚੂਗੀ ਜੀ ਕਰੂਗਾ ਕਿ ਸਾਲਾ ਕਿਤੇ ਲੱਭ ਜੇ ਤੇ ਮਾਰ ਦਈਏ ਹਨਾ ਪਰ ਉਹ ਕੈਰੈਕਟਰ ਨੂੰ ਲੱਭਣ ਭਰਾਵਾ ਕੁਲਜਿੰਦਰ ਸਿੱਧੂ ਨਾ ਨਾ ਲੱਭਣ ਵੈਜੋ ਕਿਤੇ ਮੈਂ ਐਕਟਰ ਲਈ ਬਹੁਤ ਵਧੀਆ ਗੱਲ ਹੁੰਦੀ ਹੈ ਵੀ ਹਰ ਵਾਰ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈ ਤੇ ਜਦੋਂ ਇਹ ਮੈਨੂੰ ਪਤੰਗਾ ਭਾਈ ਉਹਨਾਂ ਨੇ ਬੁਲਾਇਆ ਕਿ ਇਦਾਂ ਦੀ ਇੱਕ ਆਪਾਂ ਵੈਬ ਸੀਰੀ ਕਰਨੀ ਹੈ ਮੈਨੂੰ ਕਹਿੰਦੇ ਵੀ ਦਾੜੀ ਨਾ ਚਿੱਟੀ ਦਾੜੀ ਚਾਹੀਦੀ ਹੈ ਤੇ ਕਲਰ ਨਹੀਂ ਕਰਨਾ ਕੋਈ ਵੀ ਤੇ ਵੱਡੀ ਚਾਹੀਦੀ ਖਿਲਰੀ ਦਾੜੀ ਚਾਹੀਦੀ ਹੈ ਤੇ ਉਹਨਾਂ ਤਨਾ ਜੇ ਮੇਰੀ ਭਤੀਜੀ ਦਾ ਵਿਆਹ ਸੀਗਾ ਤਾਂ ਮੈਨੂੰ ਬੜਾ ਜ਼ੋਰ ਲਾਇਆ ਘਰੇ ਵੀ ਤੜੇ ਤੁਰ ਠੀਕ ਕਰਾ ਲਓ ਸੀ ਮਨਜੀਕ ਪਰ ਮੈਂ ਉਸ ਲੁੱਕ ਦੇ ਵਿੱਚ ਹੀ ਸਾਰਾ ਵਿਆਹ ਦੇਖਿਆ ਤੇ ਮੈਨੂੰ ਬਹੁਤ ਆਨੰਦ ਆਇਆ ਤੇਰੇ ਦੇ ਵਿੱਚ ਇੱਕ ਇਹ ਸੀਗਾ ਵੀ ਕਰੈਕਟਰ ਦੇ ਨਾ ਕੋਈ ਖਾਸ ਹੀ ਗੱਲਾਂ ਬਾਤਾਂ ਹੋਣੇ ਚਾਹੀਦੀਆਂ ਨੇ ਪਰ ਕੁਝ ਕੁਝ ਖਾਸ ਗੱਲਬਾਤ ਹੈਗੀ ਆ ਤੇ ਤੁਹਾਨੂੰ ਵੈਬ ਸੀਰੀਏ ਦੇਖ ਕੇ ਪਤਾ ਲੱਗੂਗਾ ਜਿਹੜੀ ਮੈਨੂੰ ਲੱਗਦਾ ਵੀ ਸਾਰੇ ਲੋਕੀ ਬਹੁਤ ਪਸੰਦ ਕਰਨਗੇ ਤੇ ਦੂਜੀ ਗੱਲ ਇਹ ਵੀ ਜਿਹੜੇ ਸਾਡੇ ਦਰਸ਼ਕ ਜਿਵੇਂ ਤੁਸੀਂ ਕਿਹਾ ਵੀ ਲੋਕੀ ਨਫ਼ਰਤ ਕਰ ਲੈਂਦੇ ਉਸ ਕਰੈਕਟਰ ਨੂੰ ਉਹ ਨਫ਼ਰਤ ਨਹੀਂ ਐ ਸੱਚ ਉਹ ਤੁਹਾਨੂੰ ਪਿਆਰ ਹੀ ਇੰਨਾ ਕਰਦੇ ਨੇ ਇਸ ਕਰਕੇ ਉਹਨਾਂ ਥੋੜ੍ਹਾ ਜਿਹਾ ਕਿਸੇ ਗੱਲ ਤੇ ਇਤਰਾਜ਼ ਹੁੰਦਾ ਵੀ ਤੁਹਾਨੂੰ ਇਹ ਜਿਹੇ ਰੋਲ ਨਹੀਂ ਕਰਨੇ ਚਾਹੀਦੇ ਜਿਵੇਂ ਮੈਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਕੰਮ ਕਰਦਾ ਹਾਂ ਤੇ ਮੈਂ ਬਲਦੀ ਦੇ ਬਾਈਰੋਂ ਦਾ ਗਾਣਾ ਕੀਤਾ ਪਟਿਆਲਾ ਪੈਕ ਤੇ ਲੋਕਾਂ ਨੇ ਮੈਨੂੰ ਬੜੇ ਲੰਬੇ ਦਿੱਤੇ ਫਾਜੀ ਤੁਸੀਂ ਇਹ ਜਗ੍ਹਾ ਨਾ ਕਰਿਓ ਜਿੱਦੇ ਵਿੱਚ ਦਾਦੂ ਪ੍ਰਮੋਟ ਹੁੰਦੀ ਹੈ ਤੁਹਾਨੂੰ ਦੱਸਿਆ ਵੀ ਅਜੇ ਆਰਟਿਸਟ ਸਾਨੂੰ ਇਹ ਕੰਮ ਕਰਨਾ ਪੈਂਦਾ ਕਿਉਂਕਿ ਇਨ੍ਹਾਂ ਚਿਹਰਿਆਂ ਦੇ ਨਾਲ ਸਾਡੇ ਘਰ ਦੀ ਰਸੋਈ ਵੀ ਚੱਲਦੀ ਹੈ ਤੇ ਅਸੀਂ ਜੇ ਕੋਈ ਇਦਾਂ ਦਾ ਰੋਲ ਕਰਦੇ ਹਾਂ ਤਾਂ ਉਹ ਸਿਰਫ ਅਸੀਂ ਅਜੇ ਆਰਟਿਸਟ ਕਰਦੇ ਹਾਂ ਮੈਂ ਪਹਿਲਾਂ ਵੀ ਦੱਸਿਆ ਵੀ ਉਹਦੀ ਬੇਰੀ ਨੇਚਰ ਇਦਾਂ ਦੀ ਹੈਗੀ ਹੈ ਵੀ ਮੈਂ ਕਿਸੇ ਵੀ ਕਾਗਜ਼ ਚੋਂ ਨਾ ਬੱਚੇ ਨੂੰ ਦੇਖ ਕੇ ਮੇਰੀ ਅੱਖਾਂ ਗਿੱਲੀਆਂ ਹੋ ਜਾਂਦੀਆਂ ਨੇ ਪਰ ਉਹਨਾਂ ਦੀ ਬਹੁਤ ਹੀ ਭਾਵੁਕ ਕਿਸਮ ਸਾਰੇ ਕਲਾਕਾਰ ਬਹੁਤ ਭਾਵੁਕ ਕਿਸਮ ਦੇ ਕਲਾਕਾਰ ਹੁੰਦੇ ਨੇ ਜੇ ਕਲਾਕਾਰਾਂ ਦੀ ਜੀ ਫੀਲਿੰਗਸ ਨਹੀਂ ਹੈਗੀ ਫਿਰ ਉਹ ਕਲਾਕਾਰ ਨਹੀਂ ਹੋ ਸਕਦੇ ਅਸੀਂ ਹਰ ਚੀਜ਼ ਨੂੰ ਫੀਲ ਕਰਦੇ ਹਾਂ ਤੇ ਦਰਸ਼ਕਾਂ ਨੂੰ ਬੇਨਤੀ ਉਹ ਕਲਾਕਾਰਾਂ ਦੀ ਜਿਹੜੀ ਕਲਾ ਹੈਗੀ ਉਹਨੂੰ ਕਲਾ ਦੇ ਤੌਰ ਤੇ ਦੇਖਿਆ ਜਾਵੇ ਓਕੇ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂ ਜੀ ਸੱਤਵਲਾ ਸੱਜੀ ਕਾ ਸਾਰਿਆਂ ਨੂੰ ਹਾਂ ਮੈਂ ਨਰਵਸ ਹੈਗੀ ਬਹੁਤ ਜ਼ਿਆਦਾ ਕਿਉਂਕਿ ਉਹੀ ਗੱਲਾਂ ਜਦੋਂ ਅਸੀਂ ਕੈਮਰਾ ਦੇ ਪਿੱਛੇ ਹੁੰਦੇ ਸੀ ਤਾਂ ਐ ਲੱਗਦਾ ਸੀਗਾ ਕਿ ਸਵਾਲ ਪੁੱਛਣੇ ਬਹੁਤ ਔਖੇ ਨੇ ਜਵਾਬ ਦੇਣੇ ਥੋੜੇ ਸੌਕੇ ਆ ਲੇਕਿਨ ਅੱਜ ਐ ਲੱਗਦਾ ਕਿ ਜਵਾਬ ਦੇਣੇ ਵੀ ਓਨੇ ਔਖੇ ਆ ਸੋ ਹਾਂ ਬਟ ਬਹੁਤ ਵਧੀਆ ਲੱਗ ਰਿਹਾ ਮੈਨੂੰ ਕਿ ਇੰਨੇ ਵਧੀਆ ਪ੍ਰੋਜੈਕਟ ਦਾ ਮੈਂ ਹਿੱਸਾ ਆ ਔਰ ਮੈਂ ਇੰਨੇ ਸੀਨੀਅਰ ਆਰਟਿਸਟ ਔਰ ਐਕਸਪੀਰੀਅੰਸ ਆਰਟਿਸਟ ਦੇ ਨਾਲ ਬੈਠੀ ਹੋਈ ਆ ਸੋ ਸਭ ਬਹੁਤ ਵਧੀਆ ਗਿਆ ਅ ਮੈਂ ਸਾਡੇ 4:3 ਸਾਡਾ ਬਹੁਤ ਕਮਾਲ ਦਾ ਆਰਟਿਸਟ ਮੇਸਿਆ ਗੁਰਸ਼ਬਦ ਇਹਦੇ ਵਿੱਚ ਇਨਾ ਦੀ ਇਨਾ ਕਿ ਸ਼ਬਦ ਦਾ ਸੁਭਿਸ ਅਜੀਤਪਾਲ ਦਾ ਕਰੈਕਟਰ ਕੀਤਾ ਉਹ ਓਵਰ ਸੀਜ਼ ਟੂਰ ਦੇ ਉੱਤੇ ਉਹਦਾ ਵੀ ਬਹੁਤ ਵਧੀਆ ਐਕਟ ਹੈਗਾ ਆ ਸੋ ਉਹਦੇ ਵੱਲੋਂ ਵੀ ਮੈਂ ਤੁਹਾਨੂੰ ਇੱਥੇ ਜੀ ਆਇਆਂ ਕਹਿੰਨਾ ਸੋ ਥੈਂਕ ਯੂ ਇੱਕ ਕੱਲ ਮੈਂ ਅੱਬ ਇਹ ਤੁਹਾਨੂੰ ਸਾਰਿਆਂ ਨੂੰ ਚੋਪਾਲ ਵੱਲੋਂ ਪੂਰੇ ਆਰਟਿਸਟ ਕਮਿਊਨਿਟੀ ਵੱਲੋਂ ਇੱਕ ਅਪੀਲ ਸਾਰਿਆਂ ਨੂੰ ਕਰਨਾ ਚਾਹੁੰਦਾ ਹਾਂ ਕੀ ਪਾਇਰੇਸੀ ਇੱਕ ਐਸੀ ਚੀਜ਼ ਹੈ ਜੋ ਸਾਨੂੰ ਸਾਰਿਆਂ ਨੂੰ ਬਹੁਤ ਗੰਦੀ ਮਾਰ ਮਾਰ ਰਹੀ ਹੈ ਬਹੁਤ ਜ਼ਿਆਦਾ ਗੰਦੀ ਸੋ ਇਹ ਕਪੀਲ ਸਾਰਿਆਂ ਨੂੰ ਕਲਾਕਾਰਾਂ ਵੱਲੋਂ ਚੋਪਾਲ ਵੱਲੋਂ ਕਿ ਤੁਸੀਂ ਪਲੀਜ਼ ਇਹ ਜੇ ਤੁਸੀਂ ਚਾਹੁੰਦੇ ਹੋ ਕਿ ਇਦਾਂ ਦਾ ਕੰਟੈਂਟ ਹੋਰ ਬਣੇ ਇਹ ਤੋਂ ਵਧੀਆ ਕੰਟੈਂਟ ਬਣੇ ਔਰ ਆਰਟਿਸਟਾਂ ਨੂੰ ਇੱਕ ਇੱਕ ਬੰਦੇ ਨੂੰ ਉਹਦਾ ਹੱਕ ਮਿਲੇ ਜਿਹੜੇ ਵੀ ਲੋਕ ਪ੍ਰੋਜੈਕਟ ਨਾਲ ਜੁੜੇ ਨੇ ਤੇ ਇਹ ਪ੍ਰੋਜੈਕਟ ਤੁਸੀਂ ਕਿਸੇ ਵੀ ਪਲੇਟਫਾਰਮ ਤੇ ਦੇਖ ਰਹੇ ਹੋ ਭਾਵੇਂ ਚੋਪਾਲ ਤੇ ਦੇਖ ਰਹੇ ਹੋ ਇਦਾਂ ਦਾ ਕੰਟੈਂਟ ਕਿਸੇ ਹੋਰ ਪਲੇਟਫਾਰਮ ਤੇ ਦੇਖ ਰਹੇ ਹੋ ਤੁਸੀਂ ਪਲੀਜ਼ ਉਸ ਪਲੇਟਫਾਰਮ ਤੇ ਜਾ ਕੇ ਦੇਖੋ ਇਹ ਸੀਰੀਜ਼ ਤੁਸੀਂ ਫਿਲ ਸਿਰਫ ਚੋਪਾਲ ਤੇ ਦੇਖੋ ਤਦੀ ਚੋਪਾਲ ਅੱਗੇ ਵਧੇਗਾ ਅਸੀਂ ਆਉਣ ਵਾਲੇ ਸਮੇਂ ਤੇ ਹੋਰ ਇਦਾਂ ਦੇ ਕੰਟੈਂਟ ਬਣਾ ਪਾਵਾਂਗੇ ਇੱਕ ਰਿਕਵੈਸਟ ਹੈ ਸਾਰਿਆਂ